ਧੰਨਵਾਦ ਕਿਸਾਨ ਭਰਾਵੋ, ਸਾਰੇ ਭਰਾਵਾਂ ਦਾ ਧੰਨਵਾਦ। ਜਿਹੜੇ ਬਾਈ ਨਵਾਂ ਵੇਖਣ ਲੱਗੇ ਚੈਨਲ ਆਪਣਾ ਤਾਂ ਕਰ ਲਿਓ ਸਬਸਕ੍ਰਾਈਬ। ਤੇ ਵਿਖਾਉਣਾ ਬਾਈ ਟਰੈਕਟਰ ਹੋਰ ਤੁਹਾਨੂੰ ਜਿਹੜੇ ਆ ਹੁਣ ਆਏ ਵੇ ਆ। ਤੇ ਪਹਿਲਾਂ ਸਭ ਤੋਂ ਸ਼ੁਰੂ ਕਰਦੇ ਹਾਂ ਆਪਾਂ ਦੋ ਹਜ਼ਾਰ ਬਾਈ ਮਾਡਲ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ, ਵੇਖ ਸਕਦੇ ਆ ਤੁਸੀਂ, ਹਜੇ ਤੱਕ ਪੰਨੇ ਵੀ ਨਹੀਂ ਲੱਥੇ ਗੇ। ਦੇਖੋ ਦੋ ਹਜ਼ਾਰ ਬਾਈ ਮਾਡਲ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਵੇਖੋ ਬਾਈ ਬਿਲਕੁਲ ਨਵਾਂ ਕੰਡੀਸ਼ਨ ਟਰੈਕਟਰ ਦੀ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਬਾਈ ਇਹਦਾ ਅੱਠ ਲੱਖ ਰੁਪਈਆ, ਅੱਠ ਲੱਖ ਰੁਪਈਆ ਡਿਮਾਂਡ ਰੇਟ ਹੈ ਇਹਦੀ। ਅੱਗੇ ਤੁਹਾਨੂੰ ਵਿਖਾਉਣਾ ਵੀਰੇ ਹਾਲੈਂਡ, ਹਾਲੈਂਡ ਵੀਹ ਮਾਡਲ, ਪਚਵੰਜਾ ਹਾਰਸ ਪਾਵਰ ਵਾਲਾ ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਤੇ ਵੀਹ ਮਾਡਲ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ ਜਮਾਂ, ਵੇਖ ਸਕਦੇ ਹੋ ਤੁਸੀਂ। ਜਿਹੜਾ ਇਹਦਾ ਡਿਮਾਂਡ ਰੇਟ ਆ ਬਾਈ, ਇਹਦਾ ਡਿਮਾਂਡ ਰੇਟ ਹੈ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਦੋ ਹਜ਼ਾਰ ਬਾਈ ਮਾਡਲ ਹਾਲੈਂਡ ਆ, ਦੋ ਹਜ਼ਾਰ ਵੀਹ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਇਹ ਫੋਰ ਵੀਲ ਵੀਰੇ ਦੋ ਹਜ਼ਾਰ ਬਾਈ ਮਾਡਲ ਹੈ, ਇਹਦੇ ਡਿਮਾਂਡ ਰੇਟ ਆ ਅੱਠ ਲੱਖ ਰੁਪਈਆ। ਜਿਹੜਾ ਐਡਰੈਸ ਆ ਆਪਣਾ, ਐਡਰੈਸ ਮੈਂ ਤੁਹਾਨੂੰ ਦੱਸ ਦਿਆਂ, ਐਡਰੈਸ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿਉੜੀਆਂ ਨਹਿਰਾਂ ਦੇ ਬਿਲਕੁਲ ਨਾਲ ਹੈ, ਕੋਟਕਪੂਰਾ ਰੋਡ ਤੋਂ ਦੋ ਕਿਲੋਮੀਟਰ ਸਾਈਡ 'ਤੇ ਨਹਿਰਾਂ ਦੇ ਨਾਲ ਹੀ ਪੈਂਦਾ ਪਿੰਡ। ਜੇ ਆਪਾਂ ਆਉਣਾ ਬਾਈ ਜੀ ਬਠਿੰਡੇ ਤੋਂ, ਤੇ ਬਠਿੰਡੇ ਵੱਲੋਂ ਆਵਾਂਗੇ ਤਾਂ ਪਹਿਲਾਂ ਆਊਗਾ ਦੋਦਾ, ਦੋਦੇ ਤੋਂ ਭੁੱਲਰ, ਭੁੱਲਰਾਂ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੇ ਤੋਂ ਆਪਣਾ ਪਿੰਡ ਕੋਟਲੀ ਸੰਘਰ। ਅੱਗੇ ਤੁਹਾਨੂੰ ਵਿਖਾਉਣਾ ਵੀਰੇ ਮੈਂ ਅੱਠ ਸੌ ਪਚਵੰਜਾ ਥੋੜ੍ਹੇ ਰੇਟ ਵਾਲਾ, ਦੋ ਹਜ਼ਾਰ ਇੱਕ ਮਾਡਲ, ਪੰਤਾਲੀ ਕੁ ਪੈਸੇ ਟਾਇਰ ਹੈ, ਸੋਲਾਂ ਵਾਲੇ ਟਾਇਰਾਂ 'ਚ, ਅਗਲੇ ਟਾਇਰ ਵੀ ਵੱਡੇ, ਦੋ ਹਜ਼ਾਰ ਇੱਕ ਮਾਡਲ, ਵੇਖ ਸਕਦੇ ਆ ਬਾਈ ਤੁਸੀਂ। ਇਹਦਾ ਜਿਹੜਾ ਡਿਮਾਂਡ ਰੇਟ ਆ ਬਾਈ, ਡਿਮਾਂਡ ਰੇਟ ਇਹਦਾ ਹੈਗਾ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਅਗਲੇ ਟਾਇਰ ਅੱਸੀ ਪੈਸੇ ਹੈ, ਮਗਰਲੇ ਪੰਤਾਲੀ ਕੁ ਪੈਸੇ ਹੈ। ਵੇਖ ਸਕਦੇ ਹੋ ਟਰੈਕਟਰ ਬਾਈ ਤੁਸੀਂ, ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕ ਮਾਡਲ, ਸੋਲਾਂ ਵਾਲੇ ਟਾਇਰਾਂ 'ਚ। ਅੱਗੇ ਜਿਹੜਾ ਟਰੈਕਟਰ ਵਿਖਾਉਣਾ ਬਾਈ ਤੁਹਾਨੂੰ ਅੱਠ ਸੌ ਪਚਵੰਜਾ ਵਿਖਾਉਣਾ, ਸਤਾਰਾਂ ਮਾਡਲ। ਦੇਖੋ ਬਾਈ ਦੋ ਹਜ਼ਾਰ ਤੇ ਸਤਾਰਾਂ ਮਾਡਲ ਅੱਠ ਸੌ ਪਚਵੰਜਾ, ਵੇਖ ਸਕਦੇ ਆ।
ਨੱਬੇ ਪੈਸੇ ਟਾਇਰ ਹੈ ਬਾਈ ਇਹਦੇ। ਦੋ ਹਜ਼ਾਰ ਤੇ ਸਤਾਰਾਂ ਮਾਡਲ ਹੈ। ਡਿਮਾਂਡ ਇਹਦੀ ਹੈ ਬਾਈ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਡਿਮਾਂਡ ਰੇਟ ਇਹਦਾ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਵੇਖ ਸਕਦੇ ਆ, ਦੋ ਹਜ਼ਾਰ ਸਤਾਰਾਂ ਮਾਡਲ। ਅੱਗੇ ਸਵਰਾਜ ਬਾਈ ਤੁਹਾਨੂੰ ਇੱਕ ਹੋਰ ਵਿਖਾਉਣਾ। ਇਹ ਆ ਦੋ ਹਜ਼ਾਰ ਤੇ ਸੋਲਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ ਹੈ। ਵੇਖ ਸਕਦੇ ਆ ਬਾਈ, ਪੂਰਾ ਸੋਹਣਾ ਟਰੈਕਟਰ ਹੈ। ਇਹ ਸੱਤਰ ਪੈਸੇ ਟਾਇਰ ਹੈ ਬਾਈ ਇਹਦੇ, ਵੇਖ ਸਕਦੇ ਆਪਾਂ। ਪੈਂਹਠ ਤੋਂ ਸੱਤਰ ਪੈਸੇ ਟਾਇਰ, ਕੰਡੀਸ਼ਨ ਕਰ ਲਓ ਚੈੱਕ। ਜਿਹੜਾ ਇਹਦਾ ਡਿਮਾਂਡ ਰੇਟ ਆ ਬਾਈ, ਡਿਮਾਂਡ ਰੇਟ ਇਹਦਾ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੇਟ ਹੈ। ਮਾਡਲ ਹੈ ਦੋ ਹਜ਼ਾਰ ਸੋਲਾਂ। ਅੱਗੇ ਸੱਠ ਪਚਵੰਜਾ ਵਿਖਾਉਣਾ ਵੀਰੇ, ਇਹ ਵੀ ਦੋ ਹਜ਼ਾਰ ਤੇ ਸੋਲਾਂ ਮਾਡਲ ਹੈ। ਵੇਖੋ ਕੰਡੀਸ਼ਨ ਬਾਈ, ਛੋਟੇ ਗੇਅਰ ਵਾਲਾ, ਦੋ ਹਜ਼ਾਰ ਸੋਲਾਂ ਮਾਡਲ। ਜਿਹੜਾ ਇਹਦਾ ਡਿਮਾਂਡ ਰੇਟ ਹੈ ਬਾਈ, ਇਹਦਾ ਡਿਮਾਂਡ ਰੇਟ ਹੈ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਤੇ ਮੁਕਤਸਰ ਦਾ ਹੀ ਨੰਬਰ ਹੈ ਵੀਰੇ। ਐਡਰੈਸ ਵੀਰੇ ਫੇਰ ਦੱਸਦਿਆਂ ਤੁਹਾਨੂੰ, ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋੜੀਆਂ ਨਹਿਰਾਂ ਦੇ ਬਿਲਕੁਲ ਨਾਲ ਪਿੰਡ ਹੈ। ਜਿਹੜਾ ਮੋਬਾਇਲ ਨੰਬਰ ਹੈ, ਕੰਟੈਕਟ ਨੰਬਰ ਸਾਡਾ ਹੈਗਾ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅਠਤਾਲੀ, ਨੜਿਨਵੇਂ ਇੱਕ ਬਵੰਜਾ ਜ਼ੀਰੋ ਬਿਆਸੀ ਸਤਾਰਾਂ। ਬਠਿੰਡੇ ਤੋਂ ਆਉਣਾ ਤਾਂ ਪਿੰਡ ਆਪਣਾ ਬਾਈ ਦੋਦਾ ਆ ਕੇ, ਦੋਦੇ ਤੋਂ ਭੁੱਲਰ, ਭੁੱਲਰਾਂ ਤੋਂ ਥਾਂਦੇ ਵਾਲਾ ਤੇ ਆਪਣਾ ਪਿੰਡ ਕੋਟਲੀ ਸੰਘਰ। ਕੋਟਕਪੂਰੇ ਤੋਂ ਆਉਣਾ ਤਾਂ ਬਾਈ ਝਵੇਲ ਵਾਲੀ ਦਾ ਅੱਡਾ ਪੈਂਦਾ ਤੇ ਨਾਲ ਹੀ ਆਪਣਾ ਪਿੰਡ। ਧੰਨਵਾਦ ਜੀ।